ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਉਹ ਆਮ ਆਦਮੀ ਪਾਰਟੀ ਜਿਹੜੀ ਆ, ਪ੍ਰੋਟੋਕਾਲ ਨਾਲ ਡਿਸਪਲਿਨ 'ਚ ਚੱਲਦੀ ਆ। ਜਿਹੜਾ ਬੰਦਾ ਜਿੰਨੀ ਮਿਹਨਤ ਕਰੇ, ਉਹਦੇ ਮਿਹਨਤ ਦੇ ਅਨੁਸਾਰ ਉਹਦਾ ਮਿਹਨਤਾਨਾ ਦਿੱਤਾ ਜਾਂਦਾ। ਨਹੀਂ ਤੇ ਆਪਾਂ ਵੇਖਦੇ ਰਹੇ ਹਾਂ ਰਵਾਇਤੀ ਪਾਰਟੀਆਂ ਦੇ ਵਿੱਚ, ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਵਿੱਚ ਜਾਂ ਤੇ ਉਹਦੀ ਸਿਫਾਰਸ਼ ਚਾਹੀਦੀ ਹੈ ਐਮਐਲਏ ਮੰਤਰੀ ਦੀ, ਜਾਂ ਉਹਦਾ ਰਿਸ਼ਤੇਦਾਰੀ ਚਾਹੀਦੀ ਹੈ ਉਹਦੇ ਨਾਲ, ਤੇ ਜਾਂ ਮੋਟੇ ਫੰਡ ਚਾਹੀਦੇ ਆ। ਆਮ ਆਦਮੀ ਪਾਰਟੀ ਦੇ ਵਿੱਚ ਨਾ ਤੇ ਕੋਈ ਰਿਸ਼ਤੇਦਾਰੀ ਚੱਲਦੀ ਕਿਸੇ ਲੀਡਰ ਦੀ, ਨਾ ਕੋਈ ਪੈਸਾ ਚੱਲਦਾ। ਜਿਹੜਾ ਬੰਦਾ ਮਿਹਨਤ ਕਰਦਾ ਆ, ਉਹਦੇ ਮਿਹਨਤਾਨੇ ਦਾ ਮੁੱਲ ਪਾਇਆ ਜਾਂਦਾ ਆ। ਇਹਨਾਂ ਨੌਜਵਾਨ ਵੀਰਾਂ ਨੇ ਮਿਹਨਤ ਕੀਤੀ ਤੇ ਕਿਸੇ ਭਰਾ ਨੂੰ ਯੂਥ ਵਿੰਗ ਦਾ ਇੰਚਾਰਜ ਲਾਇਆ, ਜਿਹੜਾ ਕੋਈ ਸਾਡਾ ਭਰਾ ਦੁਕਾਨਦਾਰ ਜਾਂ ਵਪਾਰੀ ਆ ਜਾਂ ਆੜ੍ਹਤੀਆ, ਉਹਨੂੰ ਟ੍ਰੇਡ ਵਿੰਗ ਦਾ ਇੰਚਾਰਜ ਲਾਇਆ। ਜਿਵੇਂ ਸਾਡਾ ਭਰਾ ਆ ਕਾਰਸੋਂ, ਇਹ ਕਿਸਾਨ ਆ, ਕਿਸਾਨੀ ਕਿੱਤੇ ਨਾਲ ਜੁੜਿਆ, ਇਹਨੂੰ ਕਿਸਾਨ ਵਿੰਗ ਦਾ ਹਲਕੇ ਦਾ ਇੰਚਾਰਜ ਲਾਇਆ। ਗੁਰਪਿੰਦਰ ਸਿੰਘ ਹੈ ਕਾਲੇ ਕਿਆਂ ਤੋਂ, ਉਹਨੂੰ ਹਲਕੇ ਦਾ ਯੂਥ ਵਿੰਗ ਦਾ ਇੰਚਾਰਜ ਲਾਇਆ। ਇਸੇ ਤਰ੍ਹਾਂ ਸਾਡਾ ਭਰਾ ਗੋਰਾ ਆ, ਰਾਣਾ ਸ਼ਾਹ, ਲਵਪ੍ਰੀਤ ਸਭਰਾ ਆ ਤੇ ਹੋਰ ਵੀ ਸਾਥੀ ਆ ਜਿੰਨੇ। ਦੇਖੋ, ਆਮ ਆਦਮੀ ਪਾਰਟੀ ਜਿਹੜੀ ਆ, ਇਹੋ ਇੱਕ ਵਾਹਦ ਪਾਰਟੀ ਆ ਜਿਹੜੀ ਸਰਵੇ ਅਨੁਸਾਰ ਕੰਮ ਕਰਦੀ ਆ। ਸਰਵਾ ਕਰਾ ਕੇ ਹੀ ਐਮਐਲਏ ਦੀਆਂ ਟਿਕਟਾਂ ਦਿੱਤੀਆਂ, ਸਰਵਾ ਕਰਾ ਕੇ ਹੀ ਹੁਣ ਐਮਪੀ ਦੀਆਂ ਟਿਕਟਾਂ ਦਿੱਤੀਆਂ। ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ, ਜਿਹੜੀਆਂ ਸਰਦਾਰੀਆਂ ਤਖਤ ਤਾਜ ਇਹ ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਖਸ਼ਣੇ ਆ। ਤੇ ਮਹਾਰਾਜ ਕਿਰਪਾ ਕਰੇ, 13 ਦੀਆਂ 13 ਲੋਕ ਸਭਾ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤੇ ਤੇ ਸਾਡੇ ਜਿਹੜੇ ਹੱਕ ਹਕੂਕ ਆ ਪੰਜਾਬ ਦੇ, ਮੋਦੀ ਸਰਕਾਰ ਨੇ, ਮੋਦੀ ਨੇ, ਅਮਿਤ ਸ਼ਾਹ ਨੇ, ਬੀਜੇਪੀ ਸਰਕਾਰ ਨੇ ਰੋਕਿਆ, ਉਹ ਅਸੀਂ ਹੱਕ ਹਕੂਕ ਲੈ ਕੇ ਆਈਏ। ਬਾਕੀ ਐਰਕਾਂ ਜਿਹੜੀ ਵਾਰੀ ਆ ਨਾ, ਉਹ ਹੈਗੀ ਆ ਇੰਡੀਆ ਅਲਾਇੰਸ ਦੀ ਸਰਕਾਰ ਦੀ। ਮੋਦੀ ਸਰਕਾਰ ਨੂੰ ਲੋਕੀ ਚੱਲਦਾ ਕਰਨਗੇ, ਕਿਉਂਕਿ ਅੱਤ ਤੇ ਜਿਹੜਾ ਅੰਤ ਹੈ ਉਹਦੇ 'ਚ ਫਰਕ ਸਿਰਫ ਅਧਕ ਤੇ ਟਿੱਪੀ ਦਾ। ਜਦੋਂ ਕੋਈ ਅੱਤ ਚੁੱਕਦਾ, ਉਹਦਾ ਟਿੱਪੀ ਉੱਤੇ ਪੁੱਠੇ ਰੋਗ ਹੋ ਕੇ ਤੇ ਉਹਦਾ ਅੰਤ ਹੋ ਜਾਂਦਾ।
ਜਿਵੇਂ ਕਿ ਖਡੂਰ ਸਾਹਿਬ ਹਲਕਾ ਜੋ ਹੈ, ਇਹ ਪੰਥਕ ਹਲਕਾ ਹੈ। ਖਡੂਰ ਸਾਹਿਬ ਹਲਕੇ ਤੋਂ ਤੁਹਾਨੂੰ ਐਮਪੀ ਦਾ ਜੋ ਉਮੀਦਵਾਰ ਐਲਾਨਿਆ ਗਿਆ, ਕਿਵੇਂ ਵੇਖਦੇ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਲੋਕਾਂ ਵੱਲੋਂ?
ਦੇਖੋ, ਲੋਕ ਪਿਆਰ ਕਰਦੇ ਆ, ਲੋਕਾਂ ਦੇ ਮਨ ਦੇ ਵਿੱਚ ਉਤਸ਼ਾਹ ਆ, ਪਿਆਰ ਆ। ਤੇ ਜੇ ਆਪਾਂ ਖਡੂਰ ਸਾਹਿਬ ਲੋਕ ਸਭਾ ਦੀ ਗੱਲ ਕਰੀਏ, ਜਿਵੇਂ ਮੈਂ ਤੁਹਾਨੂੰ ਅੱਗੇ ਕਿਹਾ ਵੀ ਸਰਵਾ ਆ, ਸਰਵੇ ਦੇ ਵਿੱਚ ਤਕਰੀਬਨ ਹੀ ਭੈਣਾਂ ਭਰਾਵਾਂ ਨੇ, ਸਰਵੇ ਪਾਰਟੀਆਂ ਜਿਹੜੀਆਂ ਪਹਿਲੀਆਂ ਉਹ ਤਾਂ ਨਹੀਂ ਕਰਾਉਂਦੀਆਂ, ਆਮ ਆਦਮੀ ਪਾਰਟੀ ਸਰਵਾ ਕਰਾਉਂਦੀ ਆ। ਦੁਕਾਨਦਾਰਾਂ ਤੋਂ ਪੁੱਛਿਆ ਗਿਆ, ਵਪਾਰੀਆਂ ਤੋਂ ਪੁੱਛਿਆ ਗਿਆ, ਸੱਥਾਂ ਤੋਂ ਪੁੱਛਿਆ ਗਿਆ, ਲੋਕਾਂ ਦੇ ਘਰਾਂ 'ਚ ਜਾ ਕੇ ਵੀ ਜਿਹੜੀਆਂ ਸਰਵੇ ਟੀਮਾਂ ਪੁੱਛਦੀਆਂ ਰਹੀਆਂ, ਫੋਨ ਕਾਲਾਂ ਵੀ ਆਉਂਦੀਆਂ ਰਹੀਆਂ। ਮੈਨੂੰ ਆਪ ਭੈਣ ਭਰਾ ਦੱਸਦੇ ਆ ਕਿ ਸਾਨੂੰ ਫੋਨ ਆਉਂਦਾ ਰਿਹਾ ਵੀ ਤੁਹਾਡੇ ਹਲਕੇ ਤੋਂ ਐਮਪੀ ਦੀ ਸੀਟ ਕੌਣ ਜਿੱਤ ਸਕਦਾ। ਤੇ ਲੋਕਾਂ ਨੇ ਦਾਸ ਨੂੰ ਪਿਆਰ ਦਿੱਤਾ, ਭੈਣਾਂ ਭਰਾਵਾਂ ਨੇ ਦਾਸ ਦਾ ਨਾਂ ਲਿਆ। ਪਹਿਲਾਂ ਤਾਂ ਮੈਂ ਸਾਰੇ ਭੈਣਾਂ ਭਰਾਵਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਸਾਰੇ ਭੈਣ ਭਰਾਵਾਂ ਨੇ ਦਾਸ ਲਾਲਜੀਤ ਸਿੰਘ ਭੁੱਲਰ ਦਾ ਨਾਂ ਲਿਆ, ਪਿਆਰ ਦਿੱਤਾ ਤੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਤੇ ਮੈਂ
ਬੋਲੇ ਸੋ ਨਿਹਾਲ।
ਜਿਵੇਂ ਕਿ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ ਦਾ ਵੀ ਇੱਥੇ ਚਰਚਾ ਵਾ ਕਿ ਉਹ ਉਮੀਦਵਾਰ ਵਜੋਂ ਇੱਥੇ ਉਤਰ ਸਕਦੇ ਨੇ।
ਵੇਖੋ, ਜਿਹੜਾ ਮਰਜ਼ੀ ਭਾਵੇਂ ਬਿਕਰਮ ਸਿੰਘ ਮਜੀਠੀਆ ਜੀ ਇੱਥੋਂ ਖਡੂਰ ਸਾਹਿਬ ਤੋਂ ਆ ਜਾਣ, ਭਾਵੇਂ ਬੀਬਾ ਹਰਸਿਮਰਤ ਕੌਰ ਬਾਦਲ ਆ ਜਾਣ, ਜਿਹੜਾ ਮਰਜ਼ੀ ਉਮੀਦਵਾਰ ਅਕਾਲੀ ਦਲ ਕਾਂਗਰਸ ਭੇਜਦੇ ਇੱਥੇ, ਐਰਕਾ ਖਡੂਰ ਸਾਹਿਬ ਲੋਕ ਸਭਾ ਦੇ ਲੋਕਾਂ ਨੇ ਜਿਹੜਾ ਵੀ ਰਵਾਇਤੀ ਪਾਰਟੀ ਦਾ ਬੀਜੇਪੀ, ਅਕਾਲੀ ਦਲ, ਕਾਂਗਰਸ ਦਾ ਇੱਥੇ ਲੀਡਰ ਆਇਆ, ਲੋਕਾਂ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨਾਂ ਨੂੰ ਐਰਕਾਂ ਇਹਨਾਂ ਦੇ ਘਰ ਚੰਡੀਗੜ੍ਹ ਨੇ ਤੇ ਚੰਡੀਗੜ੍ਹ ਰਹਿਣਾ ਬੜਾ ਪਸੰਦ ਕਰਦੇ ਆ। ਲੋਕਾਂ ਨੇ ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਚੰਡੀਗੜ੍ਹ ਭੇਜ ਦੇਣਾ। ਐਰਕਾਂ ਲੋਕਾਂ ਨੇ ਸੇਵਾ ਉਹਨਾਂ ਲੋਕਾਂ ਨੂੰ ਦੇਣੀ ਆ ਜਿਹੜੇ ਲੋਕ ਸੇਵਾ ਕਰਦੇ ਹੋਏ ਤੇ ਜਿਹੜੇ ਲੋਕਾਂ ਨੂੰ ਸਮਰਪਿਤ ਹੋਏ, ਉਹਨਾਂ ਲੀਡਰਾਂ ਨੂੰ, ਉਹਨਾਂ ਲੋਕਾਂ ਨੂੰ ਐਰਕਾ ਲੋਕ ਸਭਾ ਦੇ ਵਿੱਚ ਲੋਕਾਂ ਨੇ ਭੇਜਣਾ ਤੇ ਉਹਨਾਂ ਨੂੰ ਭੇਜਣਾ ਜਿਹੜੇ ਆਮ ਲੋਕਾਂ ਵਰਗੇ, ਆਮ ਲੋਕਾਂ ਦੇ ਆਮ ਪਰਿਵਾਰਾਂ ਦੇ ਵਿੱਚੋਂ ਹੋਏ। ਤੇ ਐਰਕਾਂ ਬਾਬੇ ਨਾਨਕ ਨੇ ਵੇਖੋ ਬੜੀ ਵੱਡੀ ਕਿਰਪਾ ਕਰਨੀ, ਜਿਵੇਂ 2022 'ਚ ਕਿਰਪਾ ਕੀਤੀ ਆ ਬਾਬੇ ਨਾਨਕ ਨੇ, ਉਸੇ ਤਰ੍ਹਾਂ 2024 'ਚ ਵੀ ਕਿਰਪਾ ਹੋਣੀ ਆ। ਬਾਕੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕਰਕੇ ਪਹਿਲਾਂ 22 'ਚ ਐਮਐਲਏ ਦੀ ਟਿਕਟ ਦਿੱਤੀ, ਫਿਰ ਹੁਣ 24 ਦੇ ਵਿੱਚ ਲੋਕ ਸਭਾ ਦੀ ਟਿਕਟ ਦਿੱਤੀ। ਵੇਖੋ, ਬੜੀ ਵੱਡੀ ਗੱਲ ਹੈ। ਪਹਿਲਾਂ ਇੱਕ ਹਲਕੇ ਦੀ ਜ਼ਿੰਮੇਵਾਰੀ ਸੀ, ਉਹਦੇ ਬਾਅਦ ਵੱਡੀ ਜ਼ਿੰਮੇਵਾਰੀ ਦਿੱਤੀ, ਵਜ਼ੀਰੀਆਂ ਦਿੱਤੀਆਂ ਵੱਡੀਆਂ ਵੱਡੀਆਂ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆਈ ਡਿਪਾਰਟਮੈਂਟਾਂ ਦੀ, ਤੇ ਹੁਣ ਇੱਕ ਹਲਕੇ ਤੋਂ ਵਧਾ ਕੇ 9 ਹਲਕਿਆਂ ਦੀ ਜ਼ਿੰਮੇਵਾਰੀ ਦਿੱਤੀ ਹੈ, ਜਿਹੜੀ ਲੋਕ ਸਭਾ ਦੀ ਸੀਟ ਦਿੱਤੀ ਆ। ਪਰਮਾਤਮਾ ਕਿਰਪਾ ਕਰੂ, ਪਹਿਲਾਂ 22 'ਚ ਵੀ ਵੱਡੀ ਲੀਡ ਨਾਲ ਜਿੱਤੇ ਆ, ਹੁਣ ਜਿਹੜੀ 24 ਵਾਲੀ ਆ ਇਹ ਤੇ 9 ਹਲਕਿਆਂ ਦੀ ਆ, 2, 2.25 ਲੱਖ ਦੀ ਲੀਡ ਤੇ ਜਿੱਤਾਂਗੇ। ਬਾਬਾ ਨਾਨਕ ਕਿਰਪਾ ਕਰੇ ਸੱਚੇ ਪਾਤਸ਼ਾਹ। ਲੋਕਾਂ ਦਾ, ਭੈਣਾਂ ਭਰਾਵਾਂ ਦਾ ਪਹਿਲਾਂ ਵੀ ਪਿਆਰ ਮਿਲਦਾ ਰਿਹਾ, ਕੰਮ ਕੀਤੇ ਆ, ਰਾਤ ਦੇ 2-2 ਵਜੇ ਤੱਕ ਬਹਿ ਕੇ ਮੈਂ ਭੈਣਾਂ ਭਰਾਵਾਂ ਦੇ ਕੰਮ ਕਰਦਾ ਰਿਹਾ ਤੇ ਗਾਂਹ ਵੀ ਪਹਿਲਾਂ ਇੱਕ ਹਲਕੇ ਦੇ ਤੇ ਪੰਜਾਬ ਦੇ ਜਿਹੜੇ ਮੇਰੇ ਡਿਪਾਰਟਮੈਂਟ ਸੀ ਉਹਨਾਂ ਡਿਪਾਰਟਮੈਂਟਾਂ ਦੇ ਕੰਮ ਕਰਦੇ ਰਹੇ ਹਾਂ। ਹੁਣ 9 ਦੇ 9 ਹਲਕਿਆਂ ਦੇ ਨਾਲ, ਪੂਰੇ ਪੰਜਾਬ ਦੇ ਨਾਲ, ਪੂਰੇ ਭਾਰਤ ਦੇ ਭੈਣਾਂ ਭਰਾਵਾਂ ਦੇ ਵੀ, ਭਾਵੇਂ ਰਾਤ ਸਾਰੀ ਸਾਰੀ ਰਾਤ ਲੱਗ ਜੇ, ਸਾਰਿਆਂ ਦੇ ਭੈਣਾਂ ਭਰਾਵਾਂ ਦੇ।
ਅਸੀਂ ਜੀ ਸਰਦਾਰ ਭਗਵੰਤ ਮਾਨ ਦਾ, ਸਰਦਾਰ ਲਾਲਜੀਤ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਹਲਕਾ ਇੰਚਾਰਜ ਕਿਸਾਨ ਦਾ ਲਾ ਕੇ ਬਹੁਤ ਹੀ ਅਸੀਂ ਤੇ ਦਿਲੋਂ ਅੰਦਰੋਂ ਗਹਿਰਾਈਆਂ ਕਰਨਾ ਚਾਹੁੰਦੇ ਹਾਂ। ਇਹਦੇ ਲਾਲਜੀਤ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵੱਡੇ ਵੀਰ ਕਾਜ ਸਿੰਘ ਸਭਰਾ ਨੂੰ ਕਿਸਾਨ ਵਿੰਗ ਦਾ ਜ਼ਿਲ੍ਹਾ ਮੀਤ ਪ੍ਰਧਾਨ ਬਣਾਇਆ ਔਰ ਕੁਲਦੀਪ ਸਿੰਘ ਨੂੰ ਵੀ ਜ਼ਿਲ੍ਹਾ ਮੀਤ ਪ੍ਰਧਾਨ ਬਣਾਇਆ ਔਰ ਮੇਰੇ ਛੋਟੇ ਵੀਰ ਲਵਪ੍ਰੀਤ ਨੂੰ ਯੂਥ ਵਿੰਗ ਦਾ ਸੈਕਟਰੀ ਬਣਾਇਆ ਤੇ ਮੇਰੇ ਵੀਰ ਰਾਣੇ ਨੂੰ ਟ੍ਰੇਡ ਵਿੰਗ ਦਾ ਪ੍ਰਧਾਨ।
ਪਾਰਟੀ ਨੇ ਪਾਰਟੀ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਕੈਬਨਿਟ ਮੰਤਰੀ ਪੰਜਾਬ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਮੈਂ ਜਿੰਨਾ ਧੰਨਵਾਦ ਕਰਾਂ ਓਨਾ ਹੀ ਥੋੜ੍ਹਾ ਵਾ। ਇਸ ਨਿਮਾਣੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਵਾ। ਪਾਰਟੀ ਲਈ ਮਿਹਨਤ ਕੀਤੀ ਆ। ਹਰੇਕ ਪਾਰਟੀ ਦੇ ਵਰਕਰ ਮਿਹਨਤ ਕਰਦੇ ਆ, ਪਰ ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਆ ਜਿਹੜੀ ਹਰੇਕ ਵਰਕਰ ਦਾ ਖਿਆਲ ਰੱਖਦੀ ਆ ਔਰ ਇਹੋ ਹੀ ਇੱਕ ਕਾਰਨ ਆ ਪੰਜਾਬ ਦੇ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਆ। ਲੋਕ ਕੈਬਨਿਟ ਮੰਤਰੀ ਪੰਜਾਬ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ ਔਰ ਅਸੀਂ ਤਾਂ ਇਹਨਾਂ ਦੇ ਨਾਲ ਜਿਹੜੀ ਦਿੱਤੀ ਹੋਈ ਜ਼ਿੰਮੇਵਾਰੀ ਆ ਸਾਨੂੰ, ਜਿੰਨਾ ਮਾਣ ਬਖਸ਼ਿਆ, ਅਸੀਂ ਅੱਗੇ ਤੋਂ ਵੀ 2 ਗੁਣਾ 4 ਗੁਣਾ ਵੱਧ ਮਿਹਨਤ ਕਰਾਂਗੇ।
ਜਿਵੇਂ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਉਮੀਦਵਾਰ ਐਲਾਨਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਜਿਹੜਾ ਲੋਕ ਸਭਾ ਇਲੈਕਸ਼ਨ 2024 ਹਲਕਾ ਖਡੂਰ ਸਾਹਿਬ ਤੋਂ ਸਾਡੇ ਮਹਿਬੂਬ ਨੇਤਾ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦੇ ਕੇ ਪਾਰਟੀ ਹਾਈ ਕਮਾਂਡ ਨੇ ਨਵਾਜਿਆ ਵਾ, ਔਰ ਲੋਕਾਂ ਦਾ ਉਤਸ਼ਾਹ ਵੇਖ ਸਕਦੇ ਜੇ, ਹਲਕਾ ਨਿਵਾਸੀਆਂ ਦਾ ਉਤਸ਼ਾਹ ਜਿਹੜਾ 2022 ਦੇ ਵਿੱਚ ਸੀ, ਉਸ ਨਾਲੋਂ ਵੀ ਜਿਹੜਾ ਤੁਸੀਂ ਵੇਖਿਆ ਐਮਪੀ ਇਲੈਕਸ਼ਨ ਦੇ ਵਿੱਚ, ਲੋਕ ਸਭਾ ਦੇ ਵਿੱਚ ਉਤਸ਼ਾਹ ਥੋੜ੍ਹਾ ਜਿਹਾ ਘੱਟ ਹੁੰਦਾ ਵਾ। ਇਸ ਵਾਰ ਉਤਸ਼ਾਹ ਜਿਹੜਾ ਵਾ ਲੋਕਾਂ ਦਾ, ਵੋਟਰਾਂ ਸਪੋਰਟਰਾਂ ਦਾ ਬਹੁਤ ਜ਼ਿਆਦਾ ਵਾ। ਤੁਸੀਂ ਵੇਖ ਸਕਦੇ ਲੋਕ ਪਿਆਰ ਕਰਦੇ ਆ, ਔਰ ਕੋਈ ਵੀ ਦੂਜੀ ਵਿਰੋਧੀ ਪਾਰਟੀਆਂ ਦਾ ਕੋਈ ਵੀ ਆ ਜਾਵੇ ਕੈਂਡੀਡੇਟ, ਉਹ 100 ਵਾਰ ਸੋਚਾਂ ਦੇ ਵਿੱਚ ਪਏ ਆ ਕਿ ਕਿਵੇਂ ਲਾਲਜੀਤ ਸਿੰਘ ਭੁੱਲਰ ਦਾ ਮੁਕਾਬਲਾ ਕਰਨਾ ਵਾ। ਜਿਹੜਾ ਮਰਜ਼ੀ ਆ ਜਾਵੇ, ਲਾਲਜੀਤ ਸਿੰਘ ਭੁੱਲਰ ਦਾ ਮੁਕਾਬਲਾ ਨਹੀਂ ਹੋਣਾ। ਵੱਡੀ ਲੀਡ ਦੇ ਨਾਲ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੋਟਰਾਂ ਸਪੋਰਟਰਾਂ ਨੂੰ ਅਪੀਲ ਇਹੋ ਹੀ ਆ, ਜਿਹੜੇ ਭਰਾ ਅਜੇ ਵੀ ਕੁਝ ਭੁਲੇਖਿਆਂ ਦੇ ਵਿੱਚ ਕੋਈ ਦੂਜੀਆਂ ਪਾਰਟੀਆਂ ਦੇ ਨਾਲ ਮਾੜਾ ਮੋਟਾ ਹੈਗਾ ਵਾ, ਪਹਿਲੀ ਤਾਂ ਗੱਲ ਆ ਲੋਕ ਬਹੁਤ ਪਿਆਰ ਕਰਦੇ ਆ ਸਾਡੇ ਭੁੱਲਰ ਸਾਹਿਬ ਨੂੰ, ਔਰ ਜੇ ਕੋਈ ਰਹਿੰਦੇ ਆ ਤਾਂ ਅਜੇ ਵੀ ਆਪਣੇ ਕੋਲੇ ਵੇਲਾ ਵਾ। ਭੁੱਲਰ ਸਾਹਿਬ ਵਰਗਾ ਲੀਡਰ ਆਪਾਂ ਨੂੰ ਨਹੀਂ ਜੇ ਮਿਲਣਾ। ਆਪਾਂ ਜਿਹੜਾ ਵਾ ਇਹਨਾਂ ਦੇ